ਵਾਹਿਗੁਰੂ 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 ਵਾਹਿਗੁਰੂ। ਦੀਨ ਵਿਸਾਰੇ ਹੋਰੇ ਦੀਵਾਨੇ, ਦੀਨ ਵਿਸਾਰੇ ਹੋਰੇ, ਦੀਨ ਵਿਸਾਰੇ ਹੋਰੇ ਦੀਵਾਨੇ। ਸਾਧ ਸੰਗਤ ਕਬਹੂ ਨਹੀਂ ਕੀਨੀ, ਸਾਧ ਸੰਗਤ ਕਬਹੂ ਨਹੀਂ ਕੀਨੀ, ਸਾਧ ਸੰਗਤ ਕਬਹੂ ਨਹੀਂ ਕੀਨੀ। ਸਾਧ ਸੰਗਤ ਕਬਹੂ ਐਸੀ ਜਾਣੀਐ, ਜਿਤ ਏਕੋ ਨਾਮ ਵਖਾਣੀਐ। ਸੰਗਤ ਕੈਸੀ ਜਾਣੀਐ, ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ। ਸਤਿਗੁਰ ਦੀਆ ਬੁਝਾਇ ਦਿਓ, ਸਤਿਗੁਰ ਦੀਆ ਬੁਝਾਇ, ਏਕੋ ਨਾਮ ਹੁਕਮ ਹੈ, ਏਕੋ ਨਾਮ ਹੁਕਮ ਹੈ, ਏਕੋ ਨਾਮ ਹੁਕਮ ਹੈ, ਏਕੋ ਨਾਮ ਹੁਕਮ ਹੈ। ਵਾਹਿਗੁਰੂ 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 ਵਾਹਿਗੁਰੂ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਕਬੀਰ ਦੀਰਘ ਗਵਾਇਆ ਦਰਵੇਸ਼ਾ, ਕਬੀਰ ਦੀਨ ਗਵਾ।
ਵਾਹਿਗੁਰੂ ਜੀ ਕੀ ਫਤਿਹ। ਦਾਸ ਜੁਝਾਰ ਸਿੰਘ, ਗੁਰਦੁਆਰਾ ਗੁਰੂ ਨਾਨਕ ਸਰ ਦਸ਼ਮੇਸ਼ ਨਗਰ ਤੋਂ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਕਟਰ ਸ਼ਿਵ ਸਿੰਘ ਜੀ ਜਿਨ੍ਹਾਂ ਦਾ ਸਮਾਗਮ ਕਰਵਾਉਂਦੇ ਨੇ, ਉਸੇ ਤਰ੍ਹਾਂ ਹੁੰਮ ਹੁਮਾ ਕੇ ਨੌਜਵਾਨ ਸਭਾ ਵੱਲੋਂ ਮੇਰੇ ਵੀਰ ਸਾਰੇ ਜਣੇ ਇਕੱਠੇ ਹੋ ਕੇ, ਜਿਵੇਂ ਕਿ ਪਿਛਲੇ ਇਹ ਸਮਾਗਮ ਨੂੰ ਕਰਾਉਣ ਵਾਸਤੇ ਇਹਨਾਂ ਵੀਰਾਂ ਦੀ ਸਾਲ ਦੀ ਹੀ ਮਿਹਨਤ ਲੱਗਦੀ ਹੈ, ਲੇਕਿਨ ਆਹ ਮਹੀਨੇ ਦੇ ਵਿੱਚ ਆਹ ਲਾਸਟ ਤੇ ਜਾ ਕੇ ਇੱਕ ਤੋਂ ਡੇਢ ਮਹੀਨਾ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਉਸੇ ਮਿਹਨਤ ਦੇ ਚੱਲਦਿਆਂ ਦੇਖ ਸਕਦੇ ਹੋ ਹਰ ਸਾਲ ਦੀ ਤਰ੍ਹਾਂ ਸੰਗਤ ਦਾ ਠਾਠਾਂ ਮਾਰਦਾ ਇਕੱਠ, ਡਾਕਟਰ ਸਾਹਿਬ ਦੇ ਬਚਨਾਂ ਨੂੰ, ਡਾਕਟਰ ਸਾਹਿਬ ਦੇ ਜੋ ਸਮਝਾਉਣ ਦਾ ਤਰੀਕਾ ਹੈ, ਡਾਕਟਰ ਸਾਹਿਬ ਦੇ ਸਿੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਦੇ ਸਾਰੇ ਜੋ ਹੈ ਨੌਜਵਾਨ, ਮਹੱਲਾ ਨਿਵਾਸੀ, ਨਗਰ ਨਿਵਾਸੀ, ਦੂਰ ਦੂਰ ਤੱਕ ਜਿੱਥੋਂ ਜਿੱਥੋਂ ਤੱਕ ਵੀ ਸਪੀਕਰਾਂ ਦੀ ਆਵਾਜ਼ ਜਾ ਰਹੀ ਹੈ, ਉੱਥੋਂ ਉੱਥੋਂ ਤੱਕ ਵੀ ਸੰਗਤ ਹੁੰਮ ਹੁਮਾ ਕੇ ਇੱਥੇ ਖੜੀ ਹੈ।
ਮੈਂ ਸਰਦਾਰ ਅਵਤਾਰ ਸਿੰਘ ਜੀ, ਇਸ ਕਮੇਟੀ ਦਾ ਮੈਂਬਰ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਨ ਕੀਰਤਨ ਸਮਾਗਮ ਗੁਰਦੁਆਰਾ ਗੁਰੂ ਨਾਨਕ ਸਾਹਿਬ ਵਿਖੇ ਤੇ ਬਾਰ੍ਹਵਾਂ ਮਹਾਨ ਕੀਰਤਨ ਸਮਾਗਮ ਕਰਵਾ ਰਿਹਾ ਕਰਵਾਇਆ ਜਾ ਰਿਹਾ ਹੈ ਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਤੇ ਨੌਜਵਾਨ ਸੇਵਾ ਸੁਸਾਇਟੀ ਦੇ ਨਾਲ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਚੜ੍ਹ- ਸੰਗਤ ਵੱਧ ਤੋਂ ਵੱਧ ਮੌਕੇ ਆ ਰਹੀ ਹੈ ਤੇ ਹੋਰ ਇਸ ਬੇਨਤੀ ਨੂੰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਚਿਰ ਤੋਂ ਗੁਰਬਾਣੀ ਕੀਰਤਨ ਚੱਲਦਾ ਆ ਰਿਹਾ ਹੈ?
ਇਹ ਕੀਰਤਨ ਬਾਰਾਂ ਸਾਲ ਤੋਂ, ਬਾਰ੍ਹਵਾਂ ਮਹਾਨ ਕੀਰਤਨ ਸਮਾਗਮ, ਬਾਰਾਂ ਸਾਲ ਤੋਂ ਇਹ ਮਹਾਨ ਕੀਰਤਨ ਸਮਾਗਮ ਚੱਲਦਾ ਆ ਰਿਹਾ ਹੈ। ਸਾਡੇ ਨੌਜਵਾਨ ਨੌਜਵਾਨ ਸੇਵਾ ਸੁਸਾਇਟੀ ਦੇ ਬੱਚੇ ਇਸ ਤਰ੍ਹਾਂ ਵੱਧ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਅੱਗੇ ਗਾਂਹ ਵੀ ਚੜ੍ਹਦੀ ਕਲਾ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸ਼ਿਵ ਸਿੰਘ ਦਾ ਸਮਾਗਮ ਬੜੀ ਧੂਮਧਾਮ ਨਾਲ ਮਨਾ ਰਹੇ ਆ। ਇਸ ਸਮਾਗਮ ਦੇ ਵਿੱਚ ਸਾਡੇ ਵੀਰਾਂ ਦਾ ਬੜਾ ਵੱਡਾ ਸਹਿਯੋਗ ਆ ਤੇ ਅਸੀਂ ਵੀ ਅਸੀਂ ਵੀ ਚਾਹੁੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮਾਗਮ ਮਨਾਇਆ ਕਰੀਏ, ਹਰ ਸਾਲ ਸਮਾਗਮ ਕਰਾਇਆ ਕਰੀਏ ਤੇ ਇਸੇ ਤਰ੍ਹਾਂ ਹੀ ਸੰਗਤਾਂ ਦਾ ਸਹਿਯੋਗ ਬਣਿਆ ਰਵੇ। ਵੱਧ ਤੋਂ ਵੱਧ ਮਹਾਰਾਜ ਵੱਲੋਂ ਇਹਨਾਂ ਦੀ ਆਰਜ਼ੂ ਲੰਮੀ ਕਰੇ, ਵਾਹਿਗੁਰੂ ਇਹਨਾਂ ਨੂੰ, ਪਰਮਾਤਮਾ ਨੂੰ ਤੰਦਰੁਸਤੀਆਂ ਦੇਵੇ ਕਿ ਇਸ ਸਾਲ, ਆਉਂਦੇ ਸਾਲ ਅਸੀਂ ਫਿਰ ਵੱਧ ਤੋਂ ਵੱਧ ਸਮਾਗਮ ਕਰਾਈਏ ਤੇ ਵਾਹਿਗੁਰੂ ਦਾ ਨਾਮ ਜਪੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।